ਕਹਿੰਦੇ ਮਿਹਨਤ ਕਿਸੇ ਦੀ ਮੁਹਤਾਜ ਨਹੀਂ ਹੁੰਦੀ। ਜਿਹੜਾ ਮਿਹਨਤ ਕਰਦਾ ਹੈ, ਉਹਦੀ ਝੋਲੀ ਰੱਬ ਫਲ ਜ਼ਰੂਰ ਪਾਉਂਦਾ ਹੈ, ਉਹਦਾ ਮਿਹਨਤ ਦਾ ਮੁੱਲ ਜ਼ਰੂਰ ਮੋੜਦਾ ਹੈ। ਇੱਕ ਆਂਡੇ ਵੇਚਣ ਵਾਲੇ ਦੀ ਕੁੜੀ ਜਾਂ ਧੀ ਪੰਜਾਬ ਕ੍ਰਿਕਟ ਦੀ ਕਪਤਾਨ ਬਣੀ, ਪੰਜਾਬ ਕ੍ਰਿਕਟ ਦੀ ਕਪਤਾਨ ਬਣੀ ਹੈ। ਤੁਸੀਂ ਦੇਖੋ, ਇਹ ਫਾਜ਼ਿਲਕਾ ਤੋਂ ਹੈ। ਤੁਸੀਂ ਇਹ ਦੇਖ ਸਕਦੇ ਹੋ ਬਾਈ, ਬਾਪ ਵਿਚਾਰਾ ਆਂਡੇ ਵੇਚਦਾ ਹੈ ਤੇ ਕੁੜੀ ਨੇ ਮਿਹਨਤ ਕਰਕੇ ਐਡਾ ਵੱਡਾ ਰੁਤਬਾ ਹਾਸਲ ਕੀਤਾ ਹੈ। ਤੇ ਤੁਸੀਂ ਇਹ ਦੇਖੋ ਵੀ ਕਿੰਨਾ ਖੁਸ਼ ਹੈ ਵਿਚਾਰਾ, ਠੀਕ ਹੈ। ਤਾਂ ਕਰਕੇ ਬਾਈ ਮਿਹਨਤ ਜ਼ਰੂਰ ਕਰਿਆ ਕਰੋ, ਮਿਹਨਤ।
ਜੀ ਬਬਲੀ ਜੀ, ਪਹਿਲਾਂ ਤਾਂ ਮੁਬਾਰਕਾਂ ਹੋਣ ਬਹੁਤ ਬਹੁਤ ਜੀ।
ਤੁਹਾਨੂੰ ਵੀ ਲੱਖ ਲੱਖ ਵਧਾਈਆਂ ਜੀ। ਜੀ। ਜੁਮਲਾ ਜੀ, ਜਿਹੜੇ ਤੁਸੀਂ ਸਾਡੇ ਕੋਲ ਟਾਈਮ ਕੱਢ ਕੇ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ ਬਿਲਕੁਲ। ਕੀ ਕਹਿਣਾ ਚਾਹੋਗੇ, ਬਿਟੀਆ ਵੱਲੋਂ ਕਿਸ ਤਰ੍ਹਾਂ ਦੀ ਜਿਹੜੀ ਹੈ ਉਪਲਬਧੀ ਜਿਹੜੀ ਹਾਸਲ ਕੀਤੀ ਗਈ ਹੈ?
ਦੇਖੋ, ਕਹਿਣਾ ਤਾਂ ਇਹੀ ਹੈ ਵੀ ਸਾਰੇ ਸ਼ਹਿਰ ਨੂੰ ਸਭ ਤੋਂ ਪਹਿਲਾਂ ਤਾਂ ਮੇਰੀ ਤਰਫੋਂ ਲੱਖ ਲੱਖ ਵਧਾਈ ਹੈ ਜੀ। ਫਾਜ਼ਿਲਕਾ ਦਾ ਲੜਕੀ ਨੇ ਨਾਂ ਰੋਸ਼ਨ ਕੀਤਾ ਹੈ। ਪੰਜਾਬ ਦੀ ਕ੍ਰਿਕਟ ਟੀਮ ਦੀ 23 ਦੀ ਕੈਪਟਨ ਬਣੀ ਹੈ ਤੇ ਰਾਜਕੋਟ ਗਈ ਹੈ। ਅੱਜ ਮੈਚ ਹੈਗਾ ਸੀ ਮਣੀਪੁਰ ਤੋਂ, ਉੱਥੋਂ ਜਿੱਤ ਗਏ ਨੇ ਪਹਿਲਾ ਮੈਚ ਅੱਜ।
ਜੀ, ਤੁਹਾਨੂੰ ਕਿੰਨੀ ਕੁ ਖੁਸ਼ੀ ਹੈ?
ਦੇਖੋ, ਖੁਸ਼ੀ ਮਾਂ ਪਿਓ ਨੂੰ ਤਾਂ ਹੁੰਦੀ ਜਦੋਂ ਕੋਈ ਬੱਚਾ ਨਾਂ ਰੋਸ਼ਨ ਕਰਦਾ, ਇੰਨੀ ਬੜੀ ਉਪਲਬਧੀ ਹੋਈ ਹੈ, ਕੈਪਟਨ ਬਣੀ ਪੰਜਾਬ ਦੀ, ਖੁਸ਼ੀ ਤਾਂ ਬਹੁਤ ਹੈਗੀ ਹੈ।
ਅੱਛਾ, ਇਹਦੇ ਪਿੱਛੇ ਜਿਹੜੀ ਮਿਹਨਤ ਕੀਤੀ ਗਈ ਹੈ, ਉਹ ਬੱਚੇ ਵੱਲੋਂ ਕੀਤੀ ਗਈ ਤੇ ਪਰਿਵਾਰ ਵੱਲੋਂ ਕਿਸ ਤਰ੍ਹਾਂ ਦਾ ਜਿਹੜਾ ਸਹਿਯੋਗ ਰਿਹਾ?
ਦੇਖੋ, ਮੇਰੇ ਵੱਲੋਂ ਤਾਂ ਪੂਰਾ ਸਹਿਯੋਗ ਸੀ। ਰਜੇਸ਼ ਸਕਸੇਨਾ ਜੀ ਹੈਗੇ ਆਪਣੇ ਫਾਜ਼ਿਲਕਾ ਦੇ ਕੋਚ ਸੀ, ਉਹ ਕੋਚਿੰਗ ਦਿੰਦੇ ਸੀ ਇੱਥੇ ਬੱਚਿਆਂ ਨੂੰ ਗੁਰੂ ਨਾਨਕ ਸਿੱਖ ਕੰਨਿਆ ਪਾਠਸ਼ਾਲਾ 'ਚ। ਤੇ ਜਦੋਂ ਮੈਂ ਉੱਥੇ ਜਾਂਦਾ ਸੀ, ਮੇਰੀ ਗੁੜੀਆ ਨੂੰ ਖੇਡਣ ਦਾ ਸ਼ੌਕ ਸੀ, ਵੇਖਦੀ ਸੀ ਖੇਡਦਿਆਂ ਨੂੰ, ਤੇ ਸਕਸੇਨਾ ਸਾਹਿਬ ਨੇ ਉਹਨੂੰ ਇਸ ਲਾਈਨ 'ਚ ਪਾਇਆ, ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਉਹਨਾਂ ਦਾ ਜੀ।
ਅੱਛਾ ਜੀ, ਤਾਂ ਬਾਕੀ ਦੇ ਪੇਰੈਂਟਸ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਹਾਂ, ਮੈਂ ਤਾਂ ਕਹਿੰਦਾ ਵੀ ਬੇਟੀ ਪੜ੍ਹਾਓ, ਬੇਟੀ ਖਿਡਾਓ, ਕੋਈ ਦਿੱਕਤ ਨਹੀਂ। ਅੱਜ ਕੱਲ੍ਹ ਤਾਂ ਬੇਟੀਆਂ ਦੇਖੋ ਕਿ ਕਿੰਨੀਆਂ ਬੇਟੀਆਂ ਨੇ ਨਾਂ ਰੋਸ਼ਨ ਕੀਤਾ ਹਿੰਦੁਸਤਾਨ।
ਕਹਿੰਦੇ ਨੇ ਵੀ ਧੀਆਂ ਵੀ ਇਹ ਜਿਹੜੀਆਂ ਮੁੰਡਿਆਂ ਤੋਂ ਘੱਟ ਨਹੀਂ ਹੁੰਦੀਆਂ।
ਨਹੀਂ ਹੈਗੀ।
ਤਾਂ ਅੱਜ ਮਾਣ ਮਹਿਸੂਸ ਹੋ ਰਿਹਾ?
ਹਾਂ, ਬਿਲਕੁਲ, ਬਿਲਕੁਲ। ਮੈਂ ਗੁੱਡੇ, ਤੁਸੀਂ ਦੇਖੋਗੇ ਫੋਟੋ ਉਹਦੀ, ਵੇਖ ਲਓ, ਮੁੰਡਾ ਹੀ ਹੈ, ਸਾਰਾ ਸ਼ੌਕ ਹੀ ਮੁੰਡੇ ਵਾਲਾ ਰੱਖਦੀ ਉਹ। ਹਰ ਚੀਜ਼, ਬੁਲਟ ਵੀ ਚਲਾਉਂਦੀ ਹੈ, ਗੱਡੀ ਵੀ ਚਲਾਉਂਦੀ ਹੈ।
ਅੱਛਾ, ਕਿੰਨੇ ਸਾਲਾਂ ਦੀ ਹੈਗੀ ਸੀ ਜਦੋਂ ਤੁਹਾਡੀ ਬਿਟੀਆ ਇਹ ਕ੍ਰਿਕਟ ਖੇਡਣ ਲੱਗ ਗਈ ਸੀ?
ਉਦੋਂ ਹੈਗੀ ਸੀ 17 ਕੁ ਸਾਲ, 17 ਕੁ ਸਾਲ ਦੀ।
ਅੱਛਾ ਜੀ।
ਤੇ ਉਹ ਬਸ ਸ਼ੁਰੂ ਤੋਂ ਉਸੇ ਲਾਈਨ 'ਚ ਰਹਿ ਗਈ ਫਿਰ। ਰਾਸ਼ਟਰੀ ਚੈਂਪੀਅਨ ਬਣੀ ਹੈ, 63ਵੀਂ ਏਸ਼ੀਆਈ ਖੇਲਾਂ ਹੋਈਆਂ ਪੰਜਾਬ ਰਾਸ਼ਟਰੀ ਪੱਧਰ ਤੇ। ਉਦੋਂ ਗੋਲਡ ਮੈਡਲ ਜਿੱਤ ਕੇ ਆਈ ਹੈ ਆਪਣੀ ਗੁੜੀਆ, ਜੋ ਸ਼ਹਿਰ 'ਚ ਰਾਊਂਡ ਵੀ ਕੱਢਿਆ ਸੀ ਆਪਾਂ।
ਤੇ ਪਰਿਵਾਰ ਦੇ ਵਿੱਚ ਕੋਈ ਪਹਿਲਾਂ ਕਦੇ ਕੋਈ ਇਸ ਤਰ੍ਹਾਂ ਸਪੋਰਟਸਮੈਨ ਹੋਵੇ ਜਾਂ
ਨਹੀਂ, ਸਾਡੇ ਪਰਿਵਾਰ 'ਚ ਤਾਂ ਨਹੀਂ। ਨਹੀਂ, ਸਪੋਰਟਸਮੈਨ ਤਾਂ ਨਹੀਂ, ਮੈਂ ਕ੍ਰਿਕਟ ਤਾਂ ਮੈਂ ਵੀ ਵਾਧੂ ਖੇਡਿਆ, ਪਰ ਇੱਥੇ ਲੋਕਲ ਹੀ ਖੇਡਦੇ ਰਹਿੰਦੇ ਸੀ ਬਸ।
ਫਾਜ਼ਿਲਕਾ ਲੈਵਲ ਤੇ?
ਹਾਂਜੀ, ਹਾਂਜੀ।
ਜੀ।
ਮੇਰਾ ਨਾਮ ਦੀਪਕ ਰਵਿਦਾਸੀਆ। ਬਬਲੀ ਰਵਿਦਾਸ ਜੀ ਮੇਰੇ ਵੱਡੇ ਭਰਾ ਨੇ। ਸਾਡੀ ਭਤੀਜੀ ਨੇ ਪੂਰੇ ਫਾਜ਼ਿਲਕਾ, ਹਿੰਦੁਸਤਾਨ ਦੇ ਵਿੱਚ ਆਪਦਾ ਨਾਂ ਰੋਸ਼ਨ ਕੀਤਾ, ਨਾਲ ਫਾਜ਼ਿਲਕਾ ਜ਼ਿਲ੍ਹੇ ਦਾ ਕੀਤਾ ਹੈ, ਜਿਹੜੇ ਪੰਜਾਬ ਦੇ ਲੇਡੀਜ਼ ਟੀਮ ਦੇ, ਪੰਜਾਬ ਪ੍ਰਧਾਨ, ਸੌਰੀ, ਕ੍ਰਿਕਟ ਟੀਮ ਦੇ ਕੈਪਟਨ ਬਣੇ ਨੇ ਜੀ। ਠੀਕ ਹੈ ਜੀ, ਉਹਨਾਂ ਦਾ ਜਦੋਂ ਵੀ ਫਾਜ਼ਿਲਕਾ ਆਇਆ, ਬੜੀ ਧੂਮਧਾਮ ਨਾਲ ਸਭ ਦੇ ਸਹਿਯੋਗ ਨਾਲ ਸਵਾਗਤ ਕੀਤਾ ਜਾਏਗਾ ਜੀ।
ਐਸੇ ਕਰਕੇ ਕਹਿੰਦੇ ਧੀਆਂ ਤੇ ਮਾਣ ਕਰਦੇ ਨੇ ਲੋਕ।
ਬਿਲਕੁਲ, ਬੇਟੀ ਪੜ੍ਹਾਓ, ਬੇਟੀ ਬੜ੍ਹਾਓ।